ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਮੈਨੂੰ ਪੇ ਕਮਿਸ਼ਨਰ ਦੇ ਏਰੀਏ ਸੰਬੰਧੀ ਜਾਣਕਾਰੀ ਦਿਓ।
ਜੋ ਮੁਲਾਜ਼ਮ, ਪੰਜਾਬ ਦੇ ਮੁਲਾਜ਼ਮ ਆ ਜੀ, 2016 ਦੇ ਵਿੱਚ ਜੋ ਪੇ ਕਮਿਸ਼ਨ ਲਾਗੂ ਕੀਤਾ ਗਿਆ, ਪਰ 7 2021 ਦੇ ਵਿੱਚ ਸਰਕਾਰ ਨੇ ਫੈਸਲਾ ਕੀਤਾ ਸੀਗਾ ਵੀ 5 ਸਾਲ 6 ਮਹੀਨੇ ਦਾ ਜੋ ਏਰੀਅਰ ਬਕਾਇਆ ਵਾ। ਵਾਰ-ਵਾਰ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਹੋਈਆਂ ਵੀ ਸਾਨੂੰ ਜੋ ਲਾਗੂ ਤੁਸੀਂ ਕੀਤਾ 7 2021 ਤੋਂ ਪੇ ਕਮਿਸ਼ਨ ਦਾ, ਮਤਲਬ ਇਹ ਜੋ ਏਰੀਅਰ ਦਾ ਸਾਨੂੰ ਲਗਭਗ 18,000 ਕਰੋੜ ਰੁਪਇਆ ਬਣਦਾ, ਵੀ ਸਾਨੂੰ ਏਰੀਅਰ ਦਿੱਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ ਵਾਅਦਾ ਵੀ ਕੀਤਾ ਵੀ ਤੁਹਾਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਨੂੰ ਜੋ 2016 ਤੋਂ ਏਰੀਅਰ ਦਾ ਪੇ ਕਮਿਸ਼ਨ ਦੇਵਾਂਗੇ। ਇਹ ਆਸ ਕੀਤੀ ਜਾ ਸਕਦੀ ਹੈ ਆਪ ਸਰਕਾਰ ਤੋਂ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਏਰੀਅਰ ਦੇ ਸਕਦੇ। ਹਾਂਜੀ ਮੈਡਮ।
ਮੁਲਾਜ਼ਮਾਂ ਦੇ ਪੈਨਸ਼ਨਾਂ ਨੂੰ ਮਹਿੰਗਾਈ ਭੱਤੇ 'ਚ ਕਿੰਨਾ ਵਾਧਾ ਹੋਣਾ ਚਾਹੀਦਾ ਹੈ?
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 42% ਆ, ਪਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਆ ਉਹ 53% ਆ, 11% ਦਾ ਫਰਕ ਆ। ਪਰ ਪੰਜਾਬ ਦੇ ਮੁਲਾਜ਼ਮ ਵਾਰ-ਵਾਰ ਮੰਗ ਕਰਦੇ ਆ ਵੀ ਸਾਨੂੰ 11% ਵਾਧਾ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਮੁਲਾਜ਼ਮਾਂ ਨਾਲ ਮੀਟਿੰਗ ਕੀਤੀ ਸੀਗੀ, ਉਹਦੇ ਵਿੱਚ ਜੋ ਡੀਏ ਵਿੱਚ 4% ਵਾਧਾ ਕੀਤਾ, ਪਰ ਬਹੁਤ ਵਧੀਆ ਕੰਮ ਕੀਤਾ ਵੀ 4% ਵਾਧਾ ਕੀਤਾ। ਕੁਛ ਸਮਾਂ ਮੁਲਾਜ਼ਮਾਂ ਦੀ ਖੁਸ਼ੀ ਲਹਿਰ ਵੀ ਆਈ, ਪਰ ਜੋ ਹੁਣ ਤੁਹਾਨੂੰ ਤਿੰਨ ਕਿਸ਼ਤਾਂ ਬਕਾਇਆ ਨੇ, ਇੱਕ ਪਾਸੇ ਕੇਂਦਰ ਸਰਕਾਰ ਦਾ ਡੀਏ 53% ਆ, ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਹੈਗਾ 42% ਜੀ, 11% ਦਾ ਫਰਕ ਆ। ਪਰ ਇਹ ਆਸ ਕੀਤੀ ਜਾ ਸਕਦੀ ਹੈ ਮੁੱਖ ਮੰਤਰੀ ਭਗਵੰਤ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਡੀਏ 'ਚ ਵਾਧਾ ਕਰ ਸਕਦੇ ਆ, ਵਿਸ਼ਵਾਸ ਕੀਤਾ ਜਾ ਸਕਦਾ। ਪਰ ਇਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਅਮਨ ਅਰੋੜਾ ਜੀ ਨਾਲ ਜਾਂ ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗ ਹੁੰਦੀਆਂ ਨੇ ਵੀ ਕੁਝ ਨਾ ਕੁਝ ਡੀਏ ਦੇ ਵਾਧਾ ਕਰੋ। ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 53% ਆ, ਵੀ ਸਾਡਾ ਵੀ ਜੋ ਡੀਏ 42% ਤੋਂ ਵਧਾ ਕੇ 53% ਕੀਤਾ ਜਾਵੇ। ਹਾਂਜੀ ਮੈਡਮ।
ਮੁਲਾਜ਼ਮਾਂ ਨੂੰ ਕਿਹੜੀ ਪੈਨਸ਼ਨ ਸਕੀਮ ਹੈ ਜਿਹੜੀ ਲਾਗੂ ਕਰਨੀ ਚਾਹੀਦੀ ਹੈ?
ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਆ, 2004 ਤੋਂ ਬਾਅਦ ਭਰਤੀ ਹੋਏ ਆ, ਵੀ ਸਾਨੂੰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਜੋ ਐਨਪੀਐਸ ਸਕੀਮ ਲਾਗੂ ਕੀਤੀ ਸੀ, ਪਰ ਫਿਰ ਵੀ ਉਸ ਤੋਂ ਬਾਅਦ ਇਹਨਾਂ ਨੇ 2022 ਦੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਪੰਜਾਬ ਸਰਕਾਰ ਨੇ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਪਰ ਅੱਜ ਦੇ ਤੱਕ ਲਾਗੂ ਨਹੀਂ ਕੀਤੀ ਗਈ। ਇੱਕ ਨਵਾਂ ਹੁਣ ਡਰਾਮਾ ਕੇ ਜੋ ਸੈਂਟਰ ਸਰਕਾਰ ਉਹਨੇ ਹੋਰ ਕਰ ਦਿੱਤਾ ਵੀ ਉਹਨਾਂ ਨੇ ਇੱਕ ਯੂਪੀਐਸ ਵਾਸਤੇ 24 ਜਨਵਰੀ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜੋ ਕਿ ਬਹੁਤ ਹੀ ਘਾਤਕ ਆ। ਜਿਹੜਾ ਮੁਲਾਜ਼ਮ 25 ਸਾਲ ਦੀ ਸਰਵਿਸ ਕਰੂਗਾ ਪੂਰੀ, ਉਹਨੇ ਕੋਈ ਫੰਡ ਨਹੀਂ ਕਢਾਇਆ ਹੋਊਗਾ, ਤਾਂ ਉਹਨੂੰ ਪੈਨਸ਼ਨ ਪੂਰੀ ਲੱਗੂਗੀ, ਜਿਹਦੀ ਘੱਟ ਸਰਵਿਸ ਉਹਨੂੰ ਘੱਟ ਪੈਨਸ਼ਨ ਲੱਗੂਗੀ। ਪਰ ਮੁਲਾਜ਼ਮ ਇਸ ਨੂੰ ਲੈ ਕੇ, ਪੰਜਾਬ ਸਰਕਾਰ ਦੇ ਮੁਲਾਜ਼ਮ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਮੋਦੀ ਸਰਕਾਰ ਨੇ, ਉਹਦੀਆਂ ਕਾਪੀਆਂ ਵੀ ਫੂਕੀਆਂ ਗਈਆਂ। ਇਹ ਮੰਗ ਕੀਤੀ ਗਈ ਸਾਨੂੰ ਪੁਰਾਣੀ ਪੈਨਸ਼ਨ ਲਾਗੂ ਕੀਤੀ, ਨਾ ਤਾਂ ਸਾਨੂੰ ਐਨਪੀਐਸ ਮਨਜ਼ੂਰ ਆ, ਨਾ ਸਾਨੂੰ ਯੂਪੀਐਸ ਮਨਜ਼ੂਰ ਆ, ਸਾਨੂੰ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ, ਮੁੱਖ ਮੰਗ ਆ ਜੀ ਮੁਲਾਜ਼ਮਾਂ ਦੀ। ਪਰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਤਾਂ ਜਾਰੀ ਕਰਤਾ, ਪਰ ਅਜੇ ਤੱਕ ਲਾਗੂ ਨਹੀਂ ਕੀਤੀ। ਹਾਂਜੀ ਮੈਡਮ ਜੀ।
ਪੈਨਸ਼ਨਾਂ ਨੂੰ ਕਿੰਨਾ ਫੈਕਟਰ ਮਿਲਣਾ ਚਾਹੀਦਾ?
ਜੋ ਰਿਟਾਇਰਮੈਂਟ ਸਾਥੀ ਆ, ਜੋ ਫੈਕਟਰ 2.59 ਦੀ ਮੰਗ ਕਰ ਰਹੇ ਵਾਰ-ਵਾਰ, ਤੇ ਉਹ ਇਹਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਹੋਈ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਵੀ ਹੋਈਆਂ, ਤੇ ਜਦੋਂ ਮੰਗਾਂ ਨਹੀਂ ਮੰਨੀਆਂ ਗਈਆਂ, ਫਿਰ ਪੰਜਾਬ ਦੇ ਹਰਿਆਣਾ ਹਾਈ ਕੋਰਟ ਕੇਸ ਵੀ ਕੀਤਾ ਹੈ ਮੁਲਾਜ਼ਮ ਨੇ ਵੀ ਸਾਨੂੰ 2.59 ਫੈਕਟਰ ਦਿੱਤਾ ਹੈ। ਪਰ ਮੁੱਖ ਮੰਤਰੀ ਭਗਵੰਤ ਮਾਨ ਜਾਂ ਕਹਿੰਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੀਟਿੰਗ ਵਿੱਚ ਭਰੋਸਾ ਤਾਂ ਦਵਾਉਂਦੇ ਆ, ਪਰ 2.59 ਫੈਕਟਰ ਨਹੀਂ ਦਿੱਤਾ ਗਿਆ, ਜਿਸ ਕਰਕੇ ਹੁਣ ਦੁਬਾਰਾ ਫੇਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਬਜਟ ਸੈਸ਼ਨ ਹੋਊਗਾ ਪੰਜਾਬ ਦਾ, ਉਹਨਾਂ ਨੇ ਕਿਹਾ ਵੀ ਅਸੀਂ ਘਿਰਾਓ ਕਰਾਂਗੇ ਵੀ ਜੋ ਚੰਡੀਗੜ੍ਹ ਦੇ ਹੋਣਾ ਬਜਟ ਸੈਸ਼ਨ। ਹਾਂਜੀ ਮੈਡਮ ਜੀ।
ਪੰਜਾਬ ਸਰਕਾਰ ਦੇ ਮਹਿਕਮੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹ ਕਦੋਂ ਪੱਕੇ ਕੀਤੇ ਜਾਣਗੇ?
ਦੇਖੋ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਈ ਵਾਰ ਵੀ ਕੱਚਾ ਸ਼ਬਦ ਮੈਂ ਕੱਟੂੰਗਾ। ਸਰਕਾਰ ਨੂੰ 3 ਸਾਲ ਦਾ ਸਮਾਂ ਹੋ ਚੁੱਕਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਦੇਖੋ ਕੁਝ ਟੀਚਰ ਪੱਕੇ ਤਾਂ ਕੀਤੇ, ਰੈਗੂਲਰ ਕਰਤੇ ਇਹਦੀ ਤੇ ਉਸ ਟੀਚਰਾਂ ਦਾ ਤਨਖਾਹ ਵਿੱਚ ਵਾਧਾ ਕੀਤਾ, ਜਿਹਦੀ 6000 ਤਨਖਾਹ ਸੀ 18,000 ਕਰਤੀ, ਜਾਂ ਜਿਹਦੀ 11,000 ਸੀ 23,000 ਕਰਤੀ, ਕੰਮ ਵਧੀਆ ਕੀਤਾ। ਪਰ ਅਸੀਂ ਇਹ ਕੰਮ ਮੰਗ ਕਰਦੇ ਹਾਂ ਵੀ ਜੋ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਕੰਮ ਕਰਦੇ, ਸਰਕਾਰੀ ਮਹਿਕਮੇ 'ਚ ਕੰਮ ਕਰਦੇ ਕਹਦੀ ਆਪਾਂ ਵੀ, ਪਰ ਉਹ 10-10, 12-12 ਹਜ਼ਾਰ, ਸਾਡੇ ਬੱਚੇ ਆ ਉੱਥੇ ਕੰਮ ਕਰਦੇ ਆ, ਵੀ 12,000 ਨਾਲ ਹੁਣ ਕਿਹਦਾ ਗੁਜ਼ਾਰਾ ਹੁੰਦਾ? ਅਸੀਂ ਇਹ ਮੰਗ ਕਰਦੇ ਹਾਂ ਆਪ ਸਰਕਾਰ ਤੋਂ ਵੀ ਜੋ ਰੋਪੜ ਥਰਮਲ ਪਲਾਂਟ ਦੇ ਵਿੱਚ ਜਾਂ ਲਹਿਰਾ ਥਰਮਲ ਪਲਾਂਟ ਦੇ ਵਿੱਚ 20-20 ਸਾਲਾਂ ਤੋਂ ਠੇਕੇਦਾਰਾਂ ਕੋਲ ਕੰਮ ਕਰਦੇ, ਉਹਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। ਪਰ ਆਪ ਸਰਕਾਰ ਵਾਅਦਾ ਕਰ ਲਿਆ, ਹੁਣ ਹੋ ਸਕਦਾ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਭਗਵੰਤ ਮਾਨ ਜੋ ਕੱਚੇ ਮੁਲਾਜ਼ਮ ਨੂੰ ਪੱਕਾ ਕਰ ਸਕਦਾ ਜੀ, ਆਸ ਕੀਤੀ ਜਾ ਸਕਦੀ ਹੈ। ਧੰਨਵਾਦ।
ਚਲੋ, ਤੁਹਾਡੇ ਨਾਲ ਵਾਅਦਾ ਕੀਤਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਤੇ ਸਾਨੂੰ ਵੀ ਪੂਰੀ ਉਮੀਦ ਹੈ ਵੀ ਤੁਹਾਡੀਆਂ ਜਿਹੜੇ ਵਾਅਦੇ ਤੇ ਤੁਹਾਡੀਆਂ ਉਮੀਦਾਂ ਤੇ ਸਰਕਾਰ ਪੂਰੀ ਖਰੀ ਉਤਰੂਗੀ।
ਲਈ ਚੰਗਾ ਨਹੀਂ ਹੋਵੇਗਾ। ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।